ਅਮਰੀਕਾ ਦੇ ਵਿੱਚ ਸੜਕ ਹਾਦਸੇ ਦੌਰਾਨ ਇੱਕ ਮੁੰਡੇ ਦੀ ਮੌਤ ਆ ਜਿਹੜੀ ਉਹ ਹੋਈ ਆ। ਨਵਾਂ ਨਵਾਂ ਇਸ ਮੁੰਡੇ ਦਾ ਹਲੇ ਡਰਾਈਵਰੀ ਦਾ ਲਾਇਸੈਂਸ ਬਣਿਆ ਸੀ, ਨਵਾਂ ਨਵਾਂ ਹੀ ਇਹ ਮੁੰਡਾ ਜਿਹੜਾ ਹਲੇ ਟਰੱਕ ਚਲਾਉਣ ਲੱਗਿਆ ਸੀ, ਪਰ ਜਦੋਂ ਆਪਣੇ ਸਾਥੀ ਦੇ ਸਮੇਤ ਸਵਾਰ ਹੋ ਕੇ ਟਰੱਕ ਦੇ ਵਿੱਚ ਕਿਤੇ ਗੇੜਾ ਲਾਉਣ ਜਾ ਰਹੇ ਸੀ ਤਾਂ ਅਚਾਨਕ ਨੀਂਦ ਆ ਜਿਹੜੀ ਉਹ ਆ ਜਾਂਦੀ ਹੈ, ਜਿਸ ਕਰਕੇ ਟਰੱਕ ਆ ਜਿਹੜਾ ਉਸਦਾ ਸੰਤੁਲਨ ਵਿਗੜਦਾ ਤੇ ਟਰੱਕ ਸਿੱਧਾ ਜਾ ਕੇ ਇੱਕ ਖੱਡ ਦੇ ਵਿੱਚ ਡਿੱਗਦਾ, ਜਿਸ ਕਰਕੇ ਇਸ ਮੁੰਡੇ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਅੰਮ੍ਰਿਤਪਾਲ ਸਿੰਘ ਇਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਕਰਨਾਲ ਦੇ ਜਲਮਾਣਾ ਦਾ ਇਹ ਰਹਿਣ ਵਾਲਾ ਸੀ, ਜਿਹੜਾ ਕਿ ਇੱਕੀ ਮਹੀਨੇ ਪਹਿਲਾਂ ਆਪਣੀ ਪਤਨੀ ਸਮੇਤ ਅਮਰੀਕਾ ਗਿਆ ਸੀ। ਪਹਿਲਾਂ ਅਮਰੀਕਾ ਜਾਂਦਾ, ਉੱਥੇ ਇੱਕ ਸਟੋਰ ਦੇ ਉੱਪਰ ਕੰਮ ਕਰਦਾ ਤੇ ਨਾਲ ਹੀ ਆਪਣੀ ਡਰਾਈਵਰੀ ਦਾ ਲਾਇਸੈਂਸ ਆ ਜਿਹੜਾ ਉਹ ਅਪਲਾਈ ਕਰ ਦਿੰਦਾ। ਤਾਂ ਜਿਵੇਂ ਹੀ ਇਸ ਦੀ ਡਰਾਈਵਰੀ ਦਾ ਲਾਇਸੈਂਸ ਆ ਜਿਹੜਾ ਉਹ ਬਣਦਾ ਤੇ ਨਵਾਂ-ਨਵਾਂ ਇਹ ਟਰੱਕ ਹਲੇ ਚਲਾਉਣ ਲੱਗਦਾ ਹੈ, ਪਰ ਜਦੋਂ ਆਪਣੇ ਸਾਥੀ ਸਮੇਤ ਸਵਾਰ ਹੋ ਕੇ ਟਰੱਕ ਦਾ ਗੇੜਾ ਲਾਉਣ ਜਾ ਰਿਹਾ ਸੀ ਤਾਂ ਇਸ ਨੂੰ ਨੀਂਦ ਆ ਜਿਹੜੀ ਉਹ ਆ ਜਾਂਦੀ ਹੈ, ਜਿਸ ਕਰਕੇ ਟਰੱਕ ਆ ਜਿਹੜਾ ਉਸ ਦਾ ਸੰਤੁਲਨ ਵਿਗੜਦਾ, ਟਰੱਕ ਸਿੱਧਾ ਜਾ ਕੇ ਇੱਕ ਖੱਡ ਦੇ ਵਿੱਚ ਡਿੱਗਦਾ, ਜਿਸ ਕਰਕੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਨੇ ਪਝੱਤਰ ਤੋਂ ਅੱਸੀ ਲੱਖ ਰੁਪਇਆ ਲਾ ਕੇ ਇੱਕੀ ਮਹੀਨੇ ਪਹਿਲਾਂ ਇਸ ਨੂੰ ਇਸ ਦੀ ਪਤਨੀ ਸਮੇਤ ਅਮਰੀਕਾ ਭੇਜਿਆ ਸੀ ਤਾਂ ਜੋ ਇਹਨਾਂ ਦੋਵਾਂ ਦਾ ਵਧੀਆ ਭਵਿੱਖ ਆ ਜਿਹੜਾ ਉਹ ਬਣ ਸਕੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ। ਅਮਰੀਕਾ ਪਹੁੰਚ ਜਾਂਦੇ ਨੇ, ਅਮਰੀਕਾ ਜਾ ਕੇ ਕੰਮਕਾਰ ਆ ਜਿਹੜਾ ਉਹ ਵੀ ਲੱਗ ਜਾਂਦੇ ਨੇ। ਇਹ ਮੁੰਡਾ ਜਿਹੜਾ ਸਟੋਰ ਦੇ ਉੱਪਰ ਕੰਮ ਕਰਨ ਲੱਗ ਜਾਂਦਾ ਤਾਂ ਨਾਲ ਦੀ ਨਾਲ ਡਰਾਈਵਰੀ ਦਾ ਲਾਇਸੈਂਸ ਆ ਜਿਹੜਾ ਉਹ ਅਪਲਾਈ ਕਰ ਦਿੰਦਾ। ਤਾਂ ਜਿਵੇਂ ਹੀ ਲਾਇਸੈਂਸ ਬਣ ਜਾਂਦਾ ਇਹ ਮੁੰਡਾ ਉਵੇਂ ਹੀ ਟਰੱਕ ਚਲਾਉਣ ਲੱਗ ਜਾਂਦਾ, ਪਰ ਜਦੋਂ ਟਰੱਕ ਦਾ ਗੇੜਾ ਲਾਉਣ ਕਿਸੇ ਪਾਸੇ ਜਾ ਰਿਹਾ ਹੁੰਦਾ ਤਾਂ ਇਸ ਨੂੰ ਨੀਂਦ ਆ ਜਿਹੜੀ ਉਹ ਆ ਜਾਂਦੀ ਹੈ, ਜਿਸ ਕਰਕੇ ਟਰੱਕ ਸਿੱਧਾ ਜਾ ਕੇ ਇੱਕ ਖੱਡ ਦੇ ਵਿੱਚ ਜਾ ਡਿੱਗਦਾ, ਜਿਸ ਕਰਕੇ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਰੋ ਰੋ ਕੇ ਬੇਹਾਲ ਹੋਏ ਹੋਏ ਨੇ, ਕਿਉਂਕਿ ਪਰਿਵਾਰ ਦੇ ਵਿੱਚ ਇਕਲੌਤਾ ਪੁੱਤਰ ਸੀ, ਬੜੇ ਹੀ ਚਾਵਾਂ ਦੇ ਨਾਲ ਪੁੱਤਰ ਨੂੰ ਪਾਲਿਆ ਸੀ, ਬੜੇ ਹੀ ਚਾਵਾਂ ਦੇ ਨਾਲ ਇੱਕੀ ਮਹੀਨੇ ਪਹਿਲਾਂ ਚੰਗੇ ਭਵਿੱਖ ਦੇ ਲਈ ਅਮਰੀਕਾ ਦੇ ਵਿੱਚ ਭੇਜਿਆ ਸੀ, ਪਰ ਉੱਥੇ ਜਾ ਕੇ ਸੜਕ ਹਾਦਸੇ ਦਾ ਸ਼ਿਕਾਰ ਹੋਇਆ। ਆਪਣੇ ਸਾਥੀ ਸਮੇਤ ਸਵਾਰ ਹੋ ਕੇ ਟਰੱਕ ਦਾ ਗੇੜਾ ਲਾਉਣ ਜਾ ਰਿਹਾ ਸੀ, ਨੀਂਦ ਆ ਜਾਂਦੀ ਹੈ, ਨੀਂਦ ਆਉਣ ਦੇ ਕਾਰਨ ਟਰੱਕ ਦਾ ਸੰਤੁਲਨ ਵਿਗੜਦਾ, ਸੰਤੁਲਨ ਵਿਗੜਨ ਤੋਂ ਬਾਅਦ ਇਹ ਟਰੱਕ ਆ ਜਿਹੜਾ ਸਿੱਧਾ ਜਾ ਕੇ ਖੱਡ ਦੇ ਵਿੱਚ ਡਿੱਗਦਾ, ਜਿਸ ਕਰਕੇ ਅੰਮ੍ਰਿਤਪਾਲ ਸਿੰਘ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਮੇਰਾ ਸੋਹਣੀ ਜੀ ਬੱਚੀ, ਬੱਚੀ ਮੈਂ ਤੈਨੂੰ ਕਿੱਥੇ ਵੇਖਾਂਗੀ ਬੱਚੀਏ? ਮੇਰੀ ਸੋਹਣੀ ਜਿਹੀ ਜੋੜੀ, ਮੇਰੀ ਸੋਹਣੀ ਜਿਹੀ ਜੋੜੀ ਕਿੱਥੇ ਜਵਾਨੀਆਂ ਮਾਣੇਗੀ? ਅਮਰਤ, ਅਮਰਤ, ਮੈਂ ਕਿਹਦੇ ਨਾਲ ਗੱਲਾਂ ਕਰਾਂ ਬੱਚੀਏ? ਮੈਨੂੰ ਗੱਲਾਂ ਦਾ ਕੋਈ ਪਤਾ ਨਹੀਂ। ਮੇਰੇ ਅਮਰਤ, ਮੇਰੇ ਦੇ ਅੱਜ ਬੜੇ ਦਿਨ ਹੋ ਗਏ ਗੱਲ ਨਹੀਂ ਕੀਤੀ।
ਹੱਸਦਾ ਖੇਲਦਾ
ਮੇਰੀਏ ਬੱਚੀਏ
वो तो पीछे सो रहा था अपनी ड्यूटी दे के।
ਬੱਚੀਏ,
ड्राइवर दूसरा चला रहा था, बहत्तर साल का ड्राइवर था।
ਬੱਚੀਏ,
उसको नींद आ गई थी।
ਹੂੰ।
नहीं, पंजाब का था, इंडिया नहीं था।
ਬੱਚੀਏ, ਮੈਂ ਤੈਨੂੰ
बहुत टाइम पहले का गया उधर। इसको नींद आ गई है, आगे नहीं हमें पता कैसे हुआ, कैसे नहीं हुआ। बताने वाला हमारा चला गया। हमें कोई नहीं पता, वहाँ से पुलिस कुछ नहीं बता रही। इक्कीस तारीख को,
इक्कीस तारीख, इक्कीस अगस्त को ही हुआ है।
इक्कीस अगस्त को।
वो आगे वाला चला रहा था, वो उसको एकदम नींद का झटका लगा और ऐसी वैसी आंख बंद हुआ तो ये ट्रक एक साइड में चला गया। फिर वो ये ये फिर पेड़ से टकराया, फिर आगे टकराता हुआ चला गया और फिर नीचे खाई में उतर गया ये ट्रक।
पेड़ से टकराया था ट्रक। अच्छा।
ये पीछे सो रहे थे वो, इन- इनके सिर में पता नहीं क्या लगा, पीछे से सामान ने धक्का दिया जब वो इनके सिर में लगा, कैसे भी वो पत्ती लगी, क्या लगा इनकी, पर मौके पे डेथ होगी।
अच्छा। हाँ।
इन्होंने दो बारी कहा मेरे को सांस नहीं आ रहा, उन्होंने बुलाया जो उनसे इनके साथ थे, पर उनको कुछ नहीं हुआ। उनकी एज सत्तर साल थी, वो जो चला रहे थे वो सुरक्षित है।
हाँ।
ये हाईवे एटी नाइन पे हुआ है।
मैं
ये टू ईयर हो गया था इनको रहते हुए वहाँ पे। इनका पैसा लगा था सत्तर से अस्सी लाख रुपए लगा था दोनों को जाने में।
दोनों को भेजा था।
अभी दो नहीं नहीं, अभी पीआर नहीं हुए थे, अभी दो ही साल हुआ था इनको गए को और अभी ट्रक चलाना अभी स्टार्ट किया था, पता नहीं दूसरा चक्कर था, पता नहीं तीसरा चक्कर था, अभी लाइसेंस मिला था इनको।
पीआर हो गए थे ये? काम कर
पहले ये स्टोर में काम करते थे।
तो इनकी वाइफ वहाँ पर है?
वाइफ वहीं पे ही है, सात साल हो गया इनकी मैरिज को, अभी बेबी भी नहीं है, बस इकलौता बेटा था।
इकलौता बेटा था घर का।